ਦਿਨ ਸ਼ਗਨਾਂ ਦਾ ਚੜ੍ਹਿਆ ਗੱਭਰੂਆ, ਆਇਆ ਮੇਲ ਬਥੇਰਾ ਵੇ। ਸਾਰੀ ਰਾਤ ਦਾ ਪੈਂਦਾ ਗਿੱਧਾ, ਸਾਰੀ ਰਾਤ ਦਾ ਪੈਂਦਾ ਗਿੱਧਾ, ਚੜ੍ਹਿਆ ਫੇਰ ਸਵੇਰਾ। ਗਿੱਧੇ ਵਿੱਚ ਨੱਚਦੀ ਦਾ ਲੌਂਗ ਗਵਾਚਿਆ ਮੇਰਾ, ਗਿੱਧੇ ਵਿੱਚ ਨੱਚਦੀ ਦਾ ਲੌਂਗ ਗਵਾਚਿਆ ਮੇਰਾ, ਗਿੱਧੇ ਵਿੱਚ ਨੱਚਦੀ ਦਾ ਲੌਂਗ ਗਵਾਚਿਆ ਮੇਰਾ, ਗਿੱਧੇ ਵਿੱਚ ਨੱਚਦੀ ਦਾ। ਤੈਨੂੰ ਦੇਖ ਕੇ ਹੋਈਆਂ ਖੁਸ਼ੀਆਂ, ਚਮਕੇ ਰੂਪ ਬਥੇਰਾ। ਨੀ ਮੈਂ ਵੀ ਪੁੱਤ ਜੱਟਾਂ ਦੇ ਜੰਮਿਆ, ਨੀ ਮੈਂ ਵੀ ਪੁੱਤ ਜੱਟਾਂ ਦੇ ਜੰਮਿਆ, ਘਰ ਵਿੱਚ ਮਾਲ ਬਥੇਰਾ। ਨੀ ਚੰਦ ਸੂਰਜ ਦੀ ਘਟ ਗਈ ਰੋਸ਼ਨੀ, ਟਹਿਕ ਰਹੇ ਨੇ ਤਾਰੇ। ਨੀ ਝੂਠ ਕਦੇ ਨਾ ਬੋਲਾਂ ਕੁੜੀਏ, ਝੂਠ ਕਦੇ ਨਾ ਬੋਲਾਂ ਕੁੜੀਏ, ਨਾ ਮੁੱਕਰਾਂ ਮੁਟਿਆਰੇ। ਲੌਂਗ ਕਰਾ ਦੂੰਗਾ, ਕੰਨਾਂ ਨੂੰ ਲੈ ਦੂੰ ਵਾਲੇ, ਲੌਂਗ ਲੌਂਗ ਕਰਾ ਦੂੰਗਾ, ਲੈ ਦੂੰ ਕੰਨਾਂ ਨੂੰ ਵਾਲੇ, ਲੌਂਗ ਕਰਾ ਦੂੰਗਾ, ਲੈ ਦੂੰ ਕੰਨਾਂ ਨੂੰ ਵਾਲੇ, ਲੌਂਗ ਕਰਾ ਦੂੰਗਾ।